ਹੋਲਾ ਮਹੱਲਾ ਦਾ ਤਿਉਹਾਰ ਦਸ ਤੋਂ ਬਾਰਾਂ ਮਾਰਚ ਕੀਰਤਪੁਰ ਸਾਹਿਬ ਤੇ ਤੇਰਾਂ ਤੋਂ ਪੰਦਰਾਂ ਮਾਰਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ। ਇਸ ਮੌਕੇ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇਹਨਾਂ ਪਵਿੱਤਰ ਨਗਰਾਂ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨ ਦੇ ਲਈ ਆਉਂਦੇ ਨੇ, ਤਾਂ ਪ੍ਰਸ਼ਾਸਨ ਦੇ ਵੱਲੋਂ ਪੂਰੀ ਅ, ਤਿਆਰੀ ਦੇ ਲਈ ਵਿਆਪਕ ਪ੍ਰਬੰਧ ਵੀ ਕੀਤੇ ਗਏ ਨੇ। ਮੇਲਾ ਖੇਤਰ ਦੀ ਸਮੁੱਚੀ ਸਾਰੀ ਜਾਣਕਾਰੀ ਹੁਣ ਤੁਹਾਨੂੰ ਇੱਕ ਕਲਿੱਕ ਦੇ ਉੱਤੇ ਹੀ ਉਪਲਬਧ ਹੋ ਜਾਵੇਗੀ। ਇਹ ਜਾਣਕਾਰੀ ਜਿਹੜੀ ਕਿ ਡਿਪਟੀ ਕਮਿਸ਼ਨਰ ਰੂਪਨਗਰ ਸ਼੍ਰੀ ਹਿਮਾਂਸ਼ੂ ਜੈਨ ਨੇ ਅੱਜ ਹੋਲਾ ਮਹੱਲਾ ਦੇ ਪ੍ਰਬੰਧਾਂ ਸੰਬੰਧੀ ਰੱਖੀ ਅ, ਮੀਟਿੰਗ ਦੇ ਵਿੱਚ ਅੱਜ ਦਿੱਤੀ ਹੈ। ਉਹਨਾਂ ਦੇ ਵੱਲੋਂ ਦੁਕਾਨਦਾਰ, ਉਦਯੋਗਪਤੀਆਂ ਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਜਾਣਕਾਰੀ ਸਾਂਝੀ ਕੀਤੀ ਗਈ ਹੈ, ਖਾਣ ਪੀਣ ਨੂੰ ਲੈ ਕੇ, ਟ੍ਰੈਫਿਕ ਨੂੰ ਲੈ ਕੇ, ਕਿਉਂਕਿ ਅਜਿਹੀ ਅ, ਜਗ੍ਹਾਵਾਂ ਦੇ ਉੱਤੇ, ਅਜਿਹੇ ਸਥਾਨ ਦੇ ਉੱਤੇ ਬਹੁਤ ਸਾਰੀਆਂ ਘਟਨਾ ਵਾਪਰ ਜਾਂਦੀਆਂ ਨੇ, ਚੋਰੀ ਚਕਾਰੀ ਦੀਆਂ ਘਟਨਾ ਵਾਪਰ ਜਾਂਦੀਆਂ ਨੇ, ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਾਰਿਆਂ ਤਮਾਮ ਗੱਲਾਂ ਨੂੰ ਮੱਦੇਨਜ਼ਰ ਲੈ ਕੇ ਅ, ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।